ਇਹ ਹੈਗਾ ਤਾਂ ਮੁਲਾਜ਼ਮ ਆ ਪੰਜਾਬ ਪੁਲਿਸ ਦਾ, ਇਹ ਟ੍ਰੇਨਿੰਗ ਕਰ ਰਿਹਾ ਹੈਗਾ। ਦੇਖੋ, ਇਹਦੇ ਵਿੱਚ ਨਾ ਅਸੀਂ FIR ਤਾਂ ਲੌਜ ਕਰ ਲਈ ਸੀ ਉਦੋਂ, ਸਾਰੀ ਕਾਰਵਾਈ ਮੁਕੰਮਲ ਕਰ ਲਈ ਸੀਗੀ, ਲੇਕਿਨ ਪਰਿਵਾਰਕ ਮੈਂਬਰਾਂ ਦੀ ਇਹ ਇੱਛਾ ਸੀਗੀ ਕਿ ਜਦ ਤੱਕ ਜਿਹੜਾ ਦੋਸ਼ੀ ਆ ਇਹ ਅਰੈਸਟ ਨਹੀਂ ਕਰਦੇ, ਤਦ ਤੱਕ ਅਸੀਂ ਜਿਹੜਾ ਪੋਸਟਮਾਰਟਮ ਔਰ ਸੰਸਕਾਰ ਨਹੀਂ ਕਰਨਾ।
ਜੀ।
ਅਸੀਂ ਕੱਲ੍ਹ ਸਾਰਾ ਦਿਨ ਕੰਟੀਨਿਊਸ ਨਾਈਟ ਤੱਕ ਅਸੀਂ ਬਟਾਲਾ, ਕਲਾਨੌਰ, ਗੁਰਦਾਸਪੁਰ ਏਰੀਏ 'ਚ ਅਸੀਂ ਰੇਡ ਕੀਤੇ ਨੇ ਕਾਫੀ, ਇਹਨਾਂ ਦੀ ਰਿਲੇਟਿਵ ਤੇ ਜਿੰਨੀਆਂ ਰਿਸ਼ਤੇਦਾਰੀਆਂ ਸਾਰੇ ਰੇਡ ਕੀਤੇ ਨੇ। ਇਹ ਸਾਨੂੰ ਕੱਲ੍ਹ ਸ਼ਾਮੀ 11 ਵਜੇ ਜਿਹੜੀ ਆ ਇਹ ਜਿਹੜੀ ਹਾਸਲ ਹੋਈ ਸਾਨੂੰ, ਅਸੀਂ ਇਹਨੂੰ 11 ਵਜੇ ਫੜ ਲਿਆ। ਅਸੀਂ ਇਹਦੀ ਗੁਰਪ੍ਰੀਤ ਸਿੰਘ ਇਹਦਾ ਨਾਂ ਆ ਜਿਹੜਾ ਦੋਸ਼ੀ ਆ, ਇਹ ਹੈਗਾ ਤਾਂ ਮੁਲਾਜ਼ਮ ਆ ਪੰਜਾਬ ਪੁਲਿਸ ਦਾ, ਇਹ ਟ੍ਰੇਨਿੰਗ ਕਰ ਰਿਹਾ ਹੈਗਾ ਇਹ PAP complex ਦੇ ਵਿੱਚ। ਇਹ ਗੱਡੀ ਤੇ ਜਾ ਰਿਹਾ ਸੀਗਾ, ਇਹਦੀ ਗੱਡੀ 3 ਵੀਲਰ ਨਾਲ ਟਕਰਾਈ ਆ, ਜਿਹਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋ ਗਈ ਸੀ, ਦੋ ਇੰਜਰਡ ਹੋ ਗਏ ਸੀਗੇ ਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਵਾ।
ਜੀ।
ਅੱਜ ਅਸੀਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ, ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ।
ਸਰ, ਕਿਹੜੀ ਜਗ੍ਹਾ ਤੇ ਇਹ ਕੰਮ ਨੌਕਰੀ ਕਰ ਰਿਹਾ ਸੀ ਇਸ ਟਾਈਮ?
ਇਹ ਨੌਕਰੀ PAP ਚ ਟ੍ਰੇਨਿੰਗ ਕਰਦਾ ਜੀ, PAP complex ਦੇ ਵਿੱਚ। ਇਹ PAP ਦਾ ਨੌਜਵਾਨ ਹੈ।
ਕੀ ਇਹ ਪਤਾ ਲੱਗਿਆ ਕਿਉਂ ਇਹ ਹਾਦਸਾ ਜਿਹੜਾ ਇਹਦੇ ਨਾਲ ਗੱਡੀ ਨਾਲ ਹੋਇਆ?
ਇਹ ਐਕਚੁਅਲੀ ਉੱਥੋਂ ਛੁੱਟੀ ਲੈ ਕੇ ਤੇ ਘਰ ਨੂੰ ਜਾ ਰਿਹਾ ਸੀਗਾ।
ਜੀ।
ਇਹਦਾ ਮਕਸਦ ਸੀਗਾ ਮੈਂ ਰਾਤੋਂ ਰਾਤ ਘਰੇ ਜਾ ਕੇ ਸਵੇਰੇ ਵਾਪਸ ਆ ਜਾ, ਪਰ ਇਹਨੂੰ ਇਹ ਨਹੀਂ ਪਤਾ ਕਿ ਤੇਰੇ ਮਤਲਬ ਕਿ ਜੇ ਕੀ ਰਸਤੇ ਹਾਦਸਾ ਵਾਪਰ ਜਾਣਾ, ਜਿਹਦੇ ਨਾਲ ਇਹਦੇ ਹੱਥੋਂ ਤਿੰਨ ਬੰਦਿਆਂ ਦੀ ਜਿਹੜੀ ਉਹ ਮੌਤ ਹੋ ਚੁੱਕੀ ਹੈ।
ਜੀ।
ਸਿਰਫ ਇਕੱਲਾ ਹੀ ਸੀ ਨਾਲ, ਹੋਰ ਵੀ ਇਹਦੇ ਨਾਲ ਸੀ?
ਨਹੀਂ, ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ।
ਠੀਕ।
ਗ੍ਰਿਫਤਾਰ ਕਿੱਥੋਂ ਕੀਤਾ ਸਰ?
ਹਾਂਜੀ, ਇਹਨੂੰ ਗ੍ਰਿਫਤਾਰ ਕੀਤਾ ਇੱਥੋਂ ਜਲੰਧਰ ਤੋਂ ਕੀਤਾ, ਲੋਕਲੀ ਜਿੱਥੇ ਲੁਕਿਆ ਹੋਇਆ ਸੀ।
ਗ੍ਰਿਫਤਾਰ ਕਿੱਥੋਂ ਕੀਤਾ ਹੈ? ਠੀਕ।
ਰਜੇਸ਼ ਕੁਮਾਰ।
ਬੀਤੀ ਦਿਨੀ ਬੀਤੀਪੁਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਕਈ ਮੌਤ ਹੋਏ ਸਨ। ਉਹਨਾਂ ਦੇ ਵਿੱਚੋਂ ਤੁਹਾਡਾ ਕੀ ਲੱਗਦੇ ਨੇ ਉਹ?
ਮੇਰਾ ਬੇਟਾ ਪੰਕਜ। ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਪੁਲਿਸ ਵੱਲੋਂ ਕਾਰਵਾਈ ਠੀਕ ਕੀਤੀ ਗਈ ਹੈ, ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਪ੍ਰੀਤ ਸਿੰਘ ਨੂੰ, ਸਾਨੂੰ ਨਿਆਂ ਦਿੱਤਾ ਇਹਨਾਂ ਨੇ। SHO Gurpreet Singh, Sukhwinder Singh ji ਨੇ ਬਹੁਤ ਅੱਛਾ ਸਾਡਾ ਸਾਥ ਦਿੱਤਾ ਔਰ ਅੱਗੇ ਵੀ ਦੇਣਗੇ। ਇਹਨਾਂ ਨੇ ਰਾਤ ਪੂਰੀ ਆਪਣੀ ਤਸੱਲੀ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕੀਤਾ।
ਗੱਲ ਕਰੀਏ, ਸੰਸਕਾਰ ਹਜੇ ਤੱਕ ਹੋਇਆ ਨਹੀਂ ਸੀ, ਹੁਣ ਤੁਸੀਂ ਸੰਸਕਾਰ ਕਰਨ ਲਈ
ਸੰਸਕਾਰ ਅੱਜ ਕਰਾਂਗੇ, ਅੱਜ ਸੰਸਕਾਰ ਕਰਾਂਗੇ। ਔਰ ਮੇਰਾ ਜਿਹੜਾ ਐਡਰੈਸ ਹੈ ਚੈਨਲਾਂ ਦੇ ਉੱਤੇ ਪੰਕਜ ਮੁਸਲਿਮ ਕਲੋਨੀ ਦਿੱਤਾ ਜਾ ਰਿਹਾ ਹੈ, ਇਹਨੂੰ ਚੇਂਜ ਕੀਤਾ ਜਾਵੇ। Pankaj son of Rajesh Kumar, house number 16, Arjan Nagar, near Lamma Pind road.
ਠੀਕ ਹੈ ਸਰ।
ਠੀਕ ਹੈ ਜੀ। ਬਾਕੀ ਚੈਨਲਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹਨੂੰ ਐਡਰੈਸ ਨੂੰ ਚੇਂਜ ਕੀਤਾ ਜਾਵੇ। ਬਾਕੀ FIR ਦੇ ਵਿੱਚ ਐਡਰੈਸ ਪ੍ਰੋਪਰ ਇਹੋ ਹੀ ਦਿੱਤਾ ਹੋਇਆ ਹੈ।
ਠੀਕ।
ਬਾਕੀ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਦਿਨ ਤਨ ਮਨ ਦੇ ਨਾਲ ਆਪਣੀ ਮਿਹਨਤ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕੀਤਾ, ਸਾਨੂੰ ਨਿਆਂ ਦਵਾਇਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।